ਮੁੜ ਲੱਗੇ ਨਾਭਾ ਵਿੱਚ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ। ਪਹਿਲਗਾਮ ਵਿੱਚ ਅੱਤਵਾਦੀਆਂ ਵੱਲੋਂ ਕੀਤੇ ਗਏ ਦਰਦਨਾਕ ਹਮਲੇ ਦੀ ਸਮੁੱਚੇ ਸਮਾਜ ਵੱਲੋਂ ਨਿੰਦਾ। ਮਾਰੇ ਗਏ ਵਿਅਕਤੀਆਂ ਨੂੰ ਦਿੱਤੀ ਗਈ ਬਠਿੰਡੀਆ ਮੁਹੱਲਾ ਨਾਭਾ ਵਿਖੇ ਮੋਮਬੱਤੀਆਂ ਜਗਾ ਕੇ ਸ਼ਰਧਾਂਜਲੀ।
ਇਹ ਬਹੁਤ ਹੀ ਮਾੜਾ ਹੋਇਆ ਜੀ ਆਪਣੇ ਦੇਸ਼ ਵਿੱਚ। ਇਹ ਹਿੰਦੂ ਲੜਾਈ ਲੜਨਾ ਚਾਹੁੰਦੇ ਨੇ, ਮੁਸਲਿਮ ਤੇ ਹਿੰਦੂਵਾਦ ਦਾ ਮੁੱਦਾ ਉਠਾਉਣਾ ਚਾਹੁੰਦੇ ਨੇ, ਹੋਰ ਕੁਝ ਨਹੀਂ ਹੈ। ਇੱਕ ਆਮ ਬੰਦੇ ਨੂੰ ਮਾਰਨਾ ਬਹੁਤ ਗਲਤ ਗੱਲ ਹੈ। ਕਿਸੇ ਨੂੰ ਵੀ ਮਾਰਨਾ, ਇਨਸਾਨ ਕਿਸੇ ਇਨਸਾਨ ਨੂੰ ਮਾਰ ਨਹੀਂ ਸਕਦਾ।
ਕੀ ਕਹਿਣਾ ਚਾਹੋਗੇ ਗਵਰਨਮੈਂਟ ਨੂੰ?
ਤੇ ਮੈਂ ਕਹਿੰਦਾ ਜਿਨ੍ਹਾਂ ਨਾਲ ਗਲਤ ਹੋਇਆ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਤੁਸੀਂ ਅੱਜ ਪਹੁੰਚੇ ਹੋ।
ਇਹ ਸਾਡੇ ਅੱਜ ਸਵੈ ਸੁਧਾਰ ਮਹੱਲਾ ਕਮੇਟੀ ਬਠਿੰਡੀਆ ਮਹੱਲਾ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਜੋ ਸਾਡੇ ਉੱਥੇ ਸ਼ਹੀਦ ਹੋਏ ਨੇ, ਪਾਕਿਸਤਾਨ ਨੇ ਜੋ ਘਿਨਾਉਣਾ ਕੰਮ ਕੀਤਾ ਹੈ, ਉਹਦੀ ਅਸੀਂ ਪਹਿਲਾਂ ਵੀ ਨਿਖੇਧੀ ਕੀਤੀ ਹੈ, ਅੱਜ ਵੀ ਨਿਖੇਧੀ ਕਰਦੇ ਹਾਂ। ਤੇ ਸਾਡੀ ਸਾਰੀ ਟੀਮ ਬਠਿੰਡੀਆ ਮਹੱਲੇ ਦੀ, ਸਾਡੇ ਭਰਾ ਸਾਰੇ ਸਨੀ ਰੇਜਾ ਜੀ ਦੀ ਅਗਵਾਈ 'ਚ ਬਹੁਤ ਵਧੀਆ ਅੱਜ ਉਪਰਾਲਾ ਕਰ ਰਹੇ ਨੇ। ਤੇ ਮੈਂ ਤਾਂ 100 ਦੀ ਇੱਕੋ ਗੱਲ ਕਹੂੰਗਾ ਕਿ ਇਹ ਤੋਂ ਬੜਾ ਮਾੜਾ ਕੁਝ ਨਹੀਂ ਹੋ ਸਕਦਾ। ਜੋ ਕੱਲ੍ਹ ਵੀ ਸਾਡੇ ਹਿੰਦੂ ਧਰਮ ਨੇ ਕਿਹਾ ਵੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਸਾਰਿਆਂ ਨੂੰ, ਲੱਭ ਕੇ ਜਿੰਨੇ ਬੰਦੇ ਨੇ, ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ। ਮੋਦੀ ਸਰਕਾਰ ਨੇ ਬਹੁਤ ਵਧੀਆ ਸਿਸਟਮ ਕਰਿਆ ਜਿਹੜਾ ਉਹਨਾਂ ਨਾਲ ਸਾਰੇ ਸਮਝੌਤੇ ਰੱਦ ਕਰਤੇ।
ਕੀ ਸੈਂਟਰ ਸਰਕਾਰ ਇਸ 'ਚ ਕਦਮ ਚੱਕ ਰਹੀ ਹੈ ਜੀ?
ਸੈਂਟਰ ਸਰਕਾਰ ਨੂੰ ਕਦਮ ਹੋਰ ਵੀ ਚੁੱਕਣ ਦੀ ਲੋੜ ਹੈ, ਜਿਹਦੇ ਨਾਲ ਇਹ ਬੈਸਟ ਹੋ ਸਕੇ, ਅੱਗੇ ਤੋਂ ਇਹੋ ਜਿਹੀ ਕੋਈ ਵਾਰਦਾਤ ਨਾ ਹੋ ਸਕੇ। ਇਕੱਲੇ ਸਮਝੌਤੇ ਨਾਲ ਵੀ ਸਿਸਟਮ ਪੂਰਾ ਨਹੀਂ ਬਣਨਾ, ਅੱਗੇ ਹੋਰ ਵੀ ਕਈ ਇਹੋ ਜਿਹੇ ਉਪਰਾਲੇ ਕਰਨੇ ਪੈਣਗੇ ਜਿਹਦੇ ਨਾਲ ਇਹ ਬਿਲਕੁਲ ਇਹਨਾਂ ਦਾ ਐਂਟਰੀ ਉਹ ਇੱਧਰ ਬੰਦ ਹੋ ਜਾਵੇ, ਵੀ ਕੋਈ ਅੱਤਵਾਦ ਦਾ ਕੋਈ ਇੱਕ ਬੰਦਾ ਵੀ ਨਾ ਦਿਖ ਸਕੇ।
ਕੈਂਡਲ ਮਾਰਚ ਕੱਢੇ ਜਾ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਰੋਸ ਮਾਰਚ ਹੈ, ਪਹਿਲਗਾਮ ਦੇ ਵਿੱਚ ਨਿਹੱਥੇ ਲੋਕਾਂ ਤੇ ਜੋ ਵੱਧ ਕੀਤਾ ਗਿਆ, ਸਪੈਸ਼ਲ ਨਾਮ ਪੁੱਛ ਕੇ ਕਿ ਤੂੰ ਹਿੰਦੂ ਹੈ ਕਿ ਮੁਸਲਮਾਨ ਹੈ, ਉਹਨਾਂ ਨੇ ਕਿਹਾ ਨਹੀਂ, ਤਾਂ ਉਸ ਨੂੰ ਗੋਲੀ ਮਾਰ ਦਿੱਤੀ ਗਈ। ਬਹੁਤ ਹੀ ਘਿਨੌਣੀ ਘਟਨਾ ਜਿਹੜੀ ਹੈ ਸਾਡੇ ਹਿੰਦੁਸਤਾਨ ਦੇ ਵਿੱਚ ਪਹਿਲੀ ਵਾਰੀ ਹੋਈ ਹੈ। ਪਾਕਿਸਤਾਨ ਜੋ ਇਸ ਨੂੰ ਸ਼ਹਿ ਦੇ ਰਿਹਾ ਹੈ, ਅਸੀਂ ਸਰਕਾਰ ਵੱਲੋਂ ਮੰਗ ਕਰਦੇ ਹਾਂ ਵੀ ਪਾਕਿਸਤਾਨ ਦਾ ਉਹ ਹਾਲ ਹੋਵੇ ਜਿਹੜਾ ਉਹ ਸਾਰੀ ਉਮਰ ਯਾਦ ਰੱਖੇ, ਦੁਬਾਰਾ ਉਹ ਉੱਠ ਨਾ ਸਕੇ। ਅਸੀਂ ਇਸ ਵਾਸਤੇ ਉਹਨਾਂ ਲੋਕਾਂ ਨੂੰ ਯਾਦ ਕਰਦੇ ਹੋਏ ਜਿਨ੍ਹਾਂ ਜਿਨ੍ਹਾਂ ਨੇ ਸਾਡਾ ਸਾਥ ਛੱਡਿਆ ਹੈ, ਜਿਹੜੇ ਲੋਕ ਉੱਥੇ ਮਾਰੇ ਗਏ, ਉਹਨਾਂ ਨੂੰ ਅਸੀਂ ਸਾਰੇ ਲੋਕ ਸ਼ਰਧਾਂਜਲੀ ਭੇਟ ਕਰਦੇ ਹਾਂ। ਅੱਤਵਾਦ ਜਿਹੜਾ ਹੈ ਉਹ ਅਸੀਂ ਖਤਮ ਕਰਨਾ ਹੈ, ਇਹ ਸਾਡਾ ਪ੍ਰਣ ਹੈ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਇਨਸਾਨੀਅਤ ਕਸ਼ਮੀਰ ਦੇ ਵਿੱਚ ਸ਼ਰਮਸ਼ਾਰ ਹੋਈ, ਨਿਹੱਥੇ ਲੋਕਾਂ ਨੂੰ ਅੱਤਵਾਦੀਆਂ ਵੱਲੋਂ ਮਾਰਿਆ ਗਿਆ। ਅੱਤਵਾਦ ਦਾ ਇੰਨਾ ਘਿਨਾਉਣਾ ਰੂਪ ਅੱਜ ਤੱਕ ਨਹੀਂ ਦੇਖਿਆ ਸੀਗਾ। ਮੈਂ ਸਾਰੇ ਆਪਣੇ ਮੁਹੱਲਾ ਵਾਸੀ ਜੋ ਅੱਜ ਇਕੱਠੇ ਹੋਏ ਨੇ, ਉਹ ਉਹਨਾਂ ਲੋਕਾਂ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹੋਏ ਨੇ ਜਿਹੜੇ ਉੱਥੇ ਆਪਣੀਆਂ ਕੀਮਤੀ ਜਾਨਾਂ ਗਵਾ ਚੁੱਕੇ ਸਨ ਅਤੇ ਉਹਨਾਂ ਦੀਆਂ ਮਾਵਾਂ ਸਾਹਮਣੇ, ਉਹਨਾਂ ਦੀ ਵਾਈਫ ਸਾਹਮਣੇ, ਉਹਨਾਂ ਦੀਆਂ ਭੈਣਾਂ ਸਾਹਮਣੇ ਉਹਨਾਂ ਨੂੰ ਬੇਰਹਿਮੀ ਨਾਲ ਮਾਰਿਆ ਗਿਆ। ਬਹੁਤ ਹੀ ਘਿਨਾਉਣਾ ਅਤੇ ਦਿਲ ਦਹਿਲਾਉਣ ਵਾਲਾ ਇਹ ਵਾਕਾ ਸੀਗਾ। ਮੈਂ ਸਰਕਾਰ ਨੂੰ ਇਹ ਮੰਗ ਕਰਦਾ ਹਾਂ ਕਿ ਜੋ ਵੀ ਇਸ ਲਈ ਦੋਸ਼ੀ ਹਨ, ਉਹਨਾਂ ਨੂੰ ਕੜੀ ਤੋਂ ਕੜੀ ਐਸੀ ਸਜ਼ਾ ਦਿੱਤੀ ਜਾਵੇ ਜਿਹੜੀ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਬਣੇ ਕਿ ਜੋ ਅੱਤਵਾਦ ਦਾ ਖਾਤਮਾ ਹੋ ਸਕੇ। ਅਤੇ ਮੈਂ ਉਹਨਾਂ ਅੱਤਵਾਦੀਆਂ ਨੂੰ ਵੀ ਇਹੀ ਇੱਕ ਚੇਤਾਵਨੀ ਦੇਣਾ ਚਾਹਾਂਗਾ ਕਿ ਕਿਉਂ ਕਿਸੇ ਦਾ ਘਰ ਉਜਾੜਿਆ? ਠੀਕ ਹੈ, ਜੋ ਤੁਹਾਡੀ ਲੜਾਈ ਹੈ ਉਹ ਬੈਠ ਕੇ ਵੀ ਹੋ ਸਕਦੀ ਸੀ, ਗੱਲਬਾਤ ਕਰਕੇ ਵੀ ਹੋ ਸਕਦੀ ਸੀ। ਇੰਨਾ ਘਿਨਾਉਣਾ ਮੰਜ਼ਰ ਜੋ ਹਿੰਦੂਇਜ਼ਮ ਦੇ ਅਗੇਂਸਟ ਹੋਇਆ ਹੈ, ਜੋ ਇਨਸਾਨੀਅਤ ਦੇ ਅਗੇਂਸਟ ਹੋਇਆ ਹੈ, ਅਸੀਂ ਕੜੇ ਸ਼ਬਦਾਂ ਵਿੱਚ ਉਹਦੀ ਨਿਖੇਧੀ ਕਰਦੇ ਹਾਂ। ਸਾਰਾ ਮਹੱਲਾ, ਬਠਿੰਡੀਆ ਮਹੱਲਾ, ਸਵੈ ਸੇਵਾ ਮਹੱਲਾ ਸੁਧਾਰ ਕਮੇਟੀ, ਹਨੂੰਮਾਨ ਮੰਦਿਰ ਕਮੇਟੀ, ਸ਼ਿਵ ਮੰਦਿਰ ਕਮੇਟੀ, ਫਰੈਂਡਸ ਕਲੱਬ, ਸਾਰੇ ਹੀ ਮਹੱਲੇ ਦੇ ਜਿੰਨੇ ਵੀ ਇੱਥੇ ਕਲੱਬਸ ਨੇ ਉਹ ਇਕੱਠੇ ਹੋਏ ਨੇ, ਵਾਸੀ ਇਕੱਠੇ ਹੋਏ ਨੇ ਤੇ ਇਸ ਅੱਤਵਾਦੀ ਘਟਨਾ ਦੀ ਉਹ ਪੂਰੇ ਜ਼ੋਰ ਸ਼ੋਰ ਨਾਲ ਨਿਖੇਧੀ ਕਰਦੇ ਹਨ ਅਤੇ ਜਿਹੜੇ ਵੀ ਲੋਕ ਸ਼ਹੀਦ ਹੋਏ ਹਨ, ਉਹਨਾਂ ਨੂੰ ਭਾਵਪੂਰਨ ਸ਼ਰਧਾਂਜਲੀ ਦਿੰਦੇ ਹਨ।
प्रॉपर्टी बेचने और खरीदने के लिए संपर्क करें फेयर डील प्रॉपर्टीज।